ਹਾਂਜੀ, ਅੱਜ ਹੈ ਟ੍ਰਿਪ ਦਾ ਦੂਜਾ ਦਿਨ ਤੇ ਅੱਜ ਤੁਹਾਨੂੰ ਲਿਆਏ ਆ ਬਹੁਤ ਵਧੀਆ ਹੀ ਗਾਰਡਨ 'ਚ, Muggal Garden 'ਚ। ਇਹਦਾ ਇਤਿਹਾਸ ਵੀ ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਤੇ ਆਹ ਪਾਣੀ ਦੇ ਜਿਹੜੇ ਆ ਤੁਹਾਨੂੰ ਸੋਮੇ ਦਿਖਦੇ ਆ, ਜਿਹੜੇ ਆ ਦਿਖਦੇ ਆ ਝਰਨੇ ਜੇ, ਇਹ ਤੁਹਾਨੂੰ ਲੱਗਦਾ ਵੀ ਸ਼ਾਇਦ ਇੱਥੇ ਪਾਣੀ ਇਹਨਾਂ ਨੇ ਭਰਿਆ ਹੋਇਆ, ਨਹੀਂ, ਇਹਦਾ ਵੀ ਇਤਿਹਾਸ ਹੈ। ਇਹਦਾ ਇਤਿਹਾਸ ਤੁਹਾਨੂੰ ਅੱਗੇ ਦੱਸਾਂਗੇ ਕੀ ਆ ਇਤਿਹਾਸ ਇਹਦਾ। ਦੇਖੋ ਐਂਡ ਤੱਕ ਦੇਖੋ, ਬਣੇ ਰਹੋ ਐਂਡ ਤੱਕ ਬਲੌਗ 'ਚ ਤੇ ਸਬਸਕ੍ਰਾਈਬ ਕਰ ਲਓ ਸਾਰੇ ਚੈਨਲ ਨੂੰ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਵਧੀਆ ਵਧੀਆ। ਤੁਹਾਨੂੰ ਹੋਰ ਵੀ ਇੱਦਾਂ ਦੇ ਬਹੁਤ ਵਧੀਆ ਵਧੀਆ ਜਗ੍ਹਾ 'ਤੇ ਲੈ ਕੇ ਜਾਵਾਂਗੇ। ਤੇ ਸਾਰੇ ਜਾਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵਧੀਆ ਵਧੀਆ ਕੰਟੈਂਟ ਦੇਖਣ ਲਈ। ਮਿਲਦੇ ਹਾਂ ਅੱਗੇ ਤੇ ਤੁਹਾਨੂੰ ਦੱਸਦੇ ਹਾਂ ਅੱਗੇ ਇਸ ਦਾ ਇਤਿਹਾਸ।
ਆਪਾਂ ਨਹੀਂ ਵਾਟਰਪ੍ਰੂਫ ਹੈਗੇ। ਕੋਈ ਲੱਭੀ ਮੱਛੀ?
ਮਗਰ ਮੱਛੀਆਂ ਤਾਂ ਹੈਗੀਆਂ ਪਰ ਬੇਲ ਮੱਛੀਆਂ
ਤੇ ਲੱਭੋ।
ਓਏ ਇਹਨੂੰ ਕੀ ਸੁਣੀ ਜਾਂਦਾ, ਇਹ ਪੈਸੇ ਆਉਣੇ ਬਣਾ ਦੇ 6 ਮਹੀਨੇ ਦਾ।
ਮੈਂ ਤੇ ਇੱਥੇ ਹਿਸਟਰੀ ਸੁਣਦਾ ਪਿਆ।
ਅੱਛਾ, ਮੈਂ B4 fire ਲਾਇਆ, ਬਣਾ ਕੇ ਫੇਰ ਆ ਗਏ।
ਉਹ ਕੀ ਚੀਜ਼ ਆ?
ਹਾਂਜੀ ਸਰ,
ਆਪਾਂ
ਕੈਮਰੇ 'ਚ ਪਾਣੀ 'ਚ ਤੇ ਪਾ ਲਿਆ, ਕਿਤੇ ਉਹ ਹੀ ਨਾ ਗਰਮ ਹੋ ਜਾਈਏ।
ਨਹੀਂ ਨਹੀਂ।
ਹਾਂਜੀ, ਆ ਦੇਖੋ ਜੀ ਪਾਣੀ ਕਿੰਨਾ ਤੇਜ਼ ਨਿਕਲ ਰਿਹਾ ਇੱਥੋਂ। ਠੀਕ ਹੈ, ਆ ਵੇਖੋ ਪਾਣੀ ਦਾ ਫਲੋ ਦੇਖੋ ਕਿੰਨਾ ਤੇਜ਼ ਹੈ। ਇੱਥੋਂ ਇੱਕ ਦਰਿਆ ਨਿਕਲਦਾ, ਜਿਹੜੇ ਆਪਣੇ ਪੰਜਾਬ ਦੇ ਪੰਜ ਆਬ ਨੇ ਨਾ, ਪੰਜ ਦਰਿਆ ਨੇ, ਉਹਨਾਂ 'ਚੋਂ ਇੱਕ ਦਰਿਆ ਇੱਥੋਂ ਨਿਕਲਦਾ। ਤੁਹਾਨੂੰ ਅੱਗੇ ਦੱਸਾਂਗੇ ਉਹ ਕਿਹੜਾ ਆ। ਦੇਖੋ ਫਲੋ ਦੇਖੋ ਇੱਥੋਂ, ਤੇ ਅੰਦਰ ਦਿਖਾਉਣਾ ਮੈਂ ਤੁਹਾਨੂੰ ਉੱਥੇ ਕਿੰਨਾ ਸ਼ਾਂਤ ਆ ਪਾਣੀ, ਇੱਥੇ ਕਿੰਨਾ ਤੇਜ਼ ਆ। ਹਾਂਜੀ, ਆਹ ਦੇਖੋ ਕਿੰਨਾ ਪਾਣੀ ਸ਼ਾਂਤ ਹੈ। ਇੱਥੋਂ ਥੱਲੋਂ ਨਿਕਲਦਾ ਇਹ ਸੋਮਾ ਨਿਕਲਦਾ, ਉਹ ਪਹਾੜ ਦੇ ਪਿੱਛੋਂ, ਪਹਾੜ ਦੇ ਵਿੱਚੋਂ ਆਉਂਦਾ ਤੇ ਇੱਥੋਂ ਨਿਕਲਦਾ ਇਹ ਸੋਮਾ, ਇੱਥੋਂ ਨਿਕਲਦਾ ਦਰਿਆ।
ਲਓ ਜੀ, ਬਹੁਤ
ਨਿਆਰੇ ਨਿਆਰੇ ਵਾਲੀ ਜਗ੍ਹਾ ਲੈ ਕੇ ਆਏ ਜੀ। ਕਿਹੜਾ ਜੀ, ਕਿਹੜਾ ਨਾਗ ਹੈ?
ਵੈਰੀ
ਵੈਰੀ ਨਾਗ ਆਏ ਜੀ, ਵੈਰੀ ਨਾਗ। ਬਹੁਤ ਆਨੰਦ ਆ ਰਿਹਾ ਵੈਰੀ ਨਾਗ ਆ ਕੇ ਸਾਨੂੰ। ਬੜੀ ਸੋਹਣੀ ਜਗ੍ਹਾ, ਸਾਰੇ ਆਓ ਵੇਖਣ।
ਓਏ ਗੋਪੀ।
ਕੀ ਕਰ ਰਹੇ ਹੋ?
ਪਾਣੀ ਬਹੁਤ ਠੰਡਾ, ਨਹੀਂ ਤਾਂ ਨਹਾਉਣਾ ਤਾਂ ਸੀਗਾ। ਹਾਂਜੀ, ਅਸੀਂ ਆਏ ਆ Verinag ਤੇ ਇੱਥੇ ਸ਼੍ਰੀਨਗਰ ਦੇ ਕੋਲ।
ਸ਼੍ਰੀਨਗਰ ਦੇ ਕੋਲ।
ਇਹ ਜਿੰਨੇ ਸੋਹਣੇ ਲੱਗਣੇ ਨੇ, ਇਹਨਾਂ ਚੋਂ ਨਹਾਤਾ ਕੋਈ ਨਹੀਂ, ਨਾ ਇਹਨਾਂ ਨੇ ਕਿਸੇ ਨੇ ਬੁਰਸ਼ ਕਰਿਆ। ਠੀਕ ਹੈ, ਇਹ ਵਿਚਾਰ ਕਰ ਰਹੇ ਸੀ ਨਹਾਉਣ ਦੀ, ਪਰ ਪਾਣੀ ਬਹੁਤ ਠੰਡਾ, ਠੰਡ ਤੋਂ ਡਰਦੇ ਮਾਰੇ ਨਹਾ ਨਹੀਂ ਰਹੇ। ਆ ਇੱਧਰ ਮੂੰਹ ਵੇਖ ਲਓ, ਆਹ ਦੰਦ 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 ਵੇਖ ਲਓ, ਦੰਦ ਕਿਹੜੇ ਪੀਲੇ ਨੇ।
ਨਹੀਂ, ਮੇਰੀ ਗੱਲ ਤੈਨੂੰ ਲੱਗਦਾ ਕਿ ਅਸੀਂ ਨਹਾਤੇ ਨਹੀਂ ਹੋਏ? ਹਾਂ, ਉਧਰ ਵੇਖਣੇ ਵੇਖ ਸਕਦੇ ਉਧਰ। ਜਿੱਥੋਂ ਇਹ ਵਗਦਾ ਉੱਥੋਂ ਮੰਨਦੇ ਆ, ਪਰ ਜਿਹੜਾ ਮੇਨ ਮੁੱਢ ਹੈ ਪਾਣੀ ਬਾਹਰ ਆਉਂਦਾ ਉਹ ਇਹ ਹੈ, ਇੱਥੋਂ ਨਿਕਲਦਾ ਕਿ ਅੱਜ ਤੱਕ ਇਹ ਕਦੀ ਸੁੱਕਿਆ ਘਟਿਆ ਹੀ ਨਹੀਂ ਹੈਗਾ। ਇਹ ਮੁਗਲਾਂ ਵੇਲੇ ਦੀ ਚੀਜ਼ ਬਣੀ ਹੋਈ ਹੈ ਜਿਹੜੀ ਇੱਥੇ ਬਹੁਤ ਗੋਰਿਆਂ ਨੇ ਬੜਿਆਂ ਨੇ ਇੱਥੇ ਕੀਤਾ ਹੈ ਕਿ ਹਾਂ ਵੀ ਇੱਥੇ ਹੈ ਕੀ ਅਸਲ ਦੇ ਵਿੱਚ। ਇੰਨਾ ਸ਼ਾਂਤ ਪਾਣੀ ਕਿਤੇ ਨਹੀਂ ਨਿਕਲਦਾ, ਸ਼ਾਂਤ ਸ਼ਾਂਤ। ਤੂੰ ਇਹ ਵੇਖਿਆ ਉੱਥੇ ਸ਼ਾਂਤੀ ਕਿੰਨੀ ਆ? ਉਹ ਚਾਰ ਚੁਫੇਰੇ ਬਹਿ ਕੇ ਉੱਥੇ ਬੜਾ ਇਤਿਹਾਸ ਇੱਥੋਂ ਦਾ ਲਿਖਿਆ।
ਦੇਖੋ ਅੰਦਰ ਕਿੰਨੀ ਸ਼ਾਂਤੀ ਸੀਗੀ, ਪਾਣੀ ਕਿੰਨਾ ਸ਼ਾਂਤ ਸੀ ਤੇ ਇੱਥੇ ਕਿੰਨਾ ਤੇਜ਼ ਫਲੋ ਹੈ ਇਹਦਾ। ਇੱਧਰ ਸਿੱਧਾ ਵੀ ਜਾ ਰਿਹਾ, ਉਹ ਸਾਈਡਾਂ ਨੂੰ ਵੀ ਜਾ ਰਿਹਾ। ਇਹ ਦਰਿਆ ਆ, ਦਰਿਆ, ਇਹ ਦਰਿਆ ਦੀ ਸ਼ੁਰੂਆਤ ਹੈ ਇੱਥੋਂ। ਤੇ ਦਰਿਆ ਤੁਹਾਨੂੰ ਅੱਗੇ ਦੱਸਦੇ ਆ ਕਿਹੜਾ ਇਹ। ਬਣੇ ਰਹੋ ਐਂਡ ਤੱਕ। ਇਹ ਜੀ Verinag ਦੇ ਚਸ਼ਮੇ ਨੇ, ਇੱਥੇ ਜ਼ਰੂਰ ਆਓ, ਦੇਖੋ। ਜੰਮੂ ਸ਼੍ਰੀਨਗਰ ਦੇ ਰਸਤੇ 'ਚ ਨੇ।
ਹਿਡਨ ਜਗ੍ਹਾ, ਹਿਡਨ ਜਗ੍ਹਾ ਹੈ।
ਹਾਂ,
ਇੱਥੇ ਟੂਰਿਸਟ ਨੂੰ ਨਹੀਂ ਕਿਸੇ ਨੂੰ ਹਜੇ ਪਤਾ। ਇੱਥੇ ਤੁਸੀਂ ਆ ਕੇ ਦੇਖੋ, ਬਹੁਤ ਵਧੀਆ ਚੀਜ਼ ਹੈ।
ਜ਼ਿਆਦਾ ਨਹੀਂ ਪਤਾ ਟੂਰਿਸਟ ਨੂੰ, ਹਾਂ ਬਹੁਤ ਘੱਟ ਪਤਾ।
ਲੋਕਲ ਨੇ ਇੱਥੇ ਸਭ।
ਗੱਡੀ ਲੌਕ ਕਰਤੀ ਸੀ ਮੈਂ ਆਪਣੀ, ਆਪੇ ਹੋ ਜਾਣੀ ਹੈ।
ਆ ਬੈਠਾ ਜੀ ਸਾਡਾ Verinag ਵਾਲਾ ਨਾਗ। ਇਹ ਆਹ ਦੇਖ ਲਓ ਨਾਗ।
ਫੋਟੋ ਫੋਟੋ ਖਿੱਚਣੀ ਜਾਂ ਸਾਹਮਣੇ ਆ ਤੇਰੇ ਗਿੱਟੇ ਵੀ ਸੁੱਜ ਗਏ, ਵੇਖ ਉਧਰ।
ਕੀ ਕਹਿੰਦਾ ਪਿਆ?
ਉਹ ਸਿੰਗਲ ਸਕਰੀਨ ਦਾ ਕਹਿ ਰਿਹਾ, ਕੁਝ ਨਹੀਂ ਕਹਿ ਰਿਹਾ, ਟੈਨਸ਼ਨ ਨਾ ਲੈ ਤੂੰ। ਹਾਂ ਸੋਹਣਾ।
ਆਨੰਦ ਬਣੇ ਪਏ ਨੇ, ਆਨੰਦ।
ਯਾਰ ਨਜ਼ਾਰੇ ਬਣੇ ਪਏ ਨੇ।
ਭਾਜੀ, ਮਾੜਾ ਮਗਰੋਂ ਜੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਏ ਹੋਏ ਘਰਾਜੇ, ਓ ਕਾਕੇ।
ਨਾ ਅਖੀਰ ਤੱਕ।
ਮਾਰਾ।
ਕਾਕੇ।
ਸਾਨੂੰ ਆਨੰਦ ਲੈਣ ਦੇ ਬਹਿ ਗਏ।
ਨੇੜੇ ਆ ਜਾ ਹੁਣ।
ਭਾਈ, ਬੜਾ ਠੰਡਾ ਪਾਣੀ ਏ।
ਓ ਘਰਾਜਾ ਓਂਕਾਰ।
ਓਂਕਾਰ, ਬਹਿ ਕੇ ਵਿਖਾ ਨਾ ਜਾਂ ਤੇ ਹੁਣ।
ਭੇਜ ਉਹਨੂੰ ਗੱਡੀ ਚੋਂ ਲੈ ਆ।
ਮੰਗਾਉਣਾ ਡਰੋਨ ਮੰਗਾਉਣਾ ਈ।
ਚੱਲ ਅਗਲੇ ਚਸ਼ਮੇ ਤੇ ਸਹੀ ਫਿਰ।
12 ਵਜੇ ਨਹੀਂ, ਕਾਹਲੇ ਨਹੀਂ ਪੈਂਦੇ, ਆਰਾਮ ਨਾਲ ਇੰਜੋਏ ਕਰੋ ਯਾਰ।
ਇਦਾਂ ਤੁਸੀਂ ਕਾਹਲੇ ਪਏ ਆ। ਤਾਂ ਹੀ ਕਿਹਾ ਮੰਗਾ ਲਓ।
ਕੀ ਆ?
ਹਾਂਜੀ ਗੁਰਪ੍ਰੀਤ ਜੀ, ਇੱਥੋਂ ਦਾ ਕੀ ਇਤਿਹਾਸ ਹੈ?
ਇੱਥੋਂ ਦਾ ਜਿੰਨਾ ਕੁ ਮੈਨੂੰ ਪਤਾ ਲੱਗਾ ਹੈ ਕਿ ਇੱਥੇ ਮੁਗਲਾਂ ਵੇਲੇ ਕੋਈ ਵਾਰਾਂ ਲਿਖੀਆਂ ਗਈਆਂ ਨੇ, ਕਿੰਨੀਆਂ ਇਹ ਤੇ ਨਹੀਂ ਮੈਨੂੰ ਹਜੇ ਤੱਕ ਪਤਾ ਲੱਗਾ, ਹਿਸਟਰੀ ਦੇਖਦੇ ਹਾਂ। ਤੇ ਜਿਹੜਾ ਇਹ ਚਸ਼ਮਾ ਏ, ਇਹਦਾ ਚਾਰ ਚੁਫੇਰਾ ਜਿਹੜਾ ਤੁਹਾਨੂੰ ਵਿਖਾਇਆ ਹੋਣਾ ਹੈ, ਇਹਦੇ ਚਾਰ ਚੁਫੇਰੇ ਬੈਠ ਕੇ ਮੁਗਲਾਂ ਨੇ ਬਹੁਤ ਆਨੰਦ ਲਏ ਨੇ। ਤੇ ਜਿਹੜਾ ਹੁਣ ਅਸੀਂ ਪਾਣੀ 'ਚ ਬੈਠੇ ਹਾਂ, ਇਹ ਰੈਗੂਲਰ ਕਿੰਨੇ ਸੌਆਂ ਸਾਲਾਂ ਦਾ ਪਾਣੀ ਨਿਕਲਦਾ ਆ ਰਿਹਾ ਇਸ ਧਰਤੀ ਦੇ ਵਿੱਚੋਂ, ਅਜੇ ਤੱਕ ਪਾਣੀ ਨਹੀਂ ਮੁੱਕਿਆ। ਪਾਣੀ ਦੀ ਸਪੀਡ ਬਹੁਤ ਜ਼ਿਆਦਾ।
ਆਹ ਦੇਖੋ ਜੀ, ਲੋਕਲ ਲੋਕ ਇੱਥੇ ਇੰਜੋਏ ਕਰ ਰਹੇ ਨੇ। ਇਸ ਜਗ੍ਹਾ ਤੇ ਜੀ ਜ਼ਿਆਦਾ ਲੋਕਲ ਲੋਕ ਹੀ ਆਉਂਦੇ ਨੇ ਤੇ ਲੋਕਲ ਕਾਲਜਾਂ ਦੇ, ਸਕੂਲਾਂ ਦੇ ਬੱਚੇ ਥਾਂ ਥਾਂ ਤੇ ਗਰੁੱਪ ਆਉਂਦੇ ਨੇ। ਆਹ ਦੇਖੋ, ਸਾਰੇ ਪਾਸੇ ਇੱਥੇ ਆ ਕੇ ਇੰਜੋਏ ਕਰਦੇ ਆ। ਟੂਰਿਸਟ ਨੂੰ ਬਹੁਤ ਘੱਟ ਪਤਾ ਇਸ ਜਗ੍ਹਾ ਬਾਰੇ। ਕੀ ਹੈ ਇੱਥੇ?
ਇਹ ਜੀ ਜਿਹਲਮ ਦਰਿਆ ਨਿਕਲਦਾ ਇੱਥੋਂ ਜੀ।
ਅੱਛਾ, ਇੱਥੋਂ ਨਿਕਲਦਾ ਜਿਹਲਮ ਦਰਿਆ।
ਇਹ ਚਸ਼ਮਾ ਜਿਹਲਮ ਦਰਿਆ ਦਾ ਜੀ। ਪਤਾ ਕਰਿਆ ਤੂੰ?
ਲਓ ਜੀ, ਤੁਸੀਂ ਸੁਣ ਹੀ ਲਿਆ ਹੋਣਾ ਰਾਜ ਤੋਂ ਕਿ ਇੱਥੋਂ ਨਿਕਲਦਾ ਜਿਹਲਮ ਦਰਿਆ। ਪੰਜਾਂ ਦਰਿਆਵਾਂ 'ਚੋਂ ਇੱਕ ਦਰਿਆ ਜਿਹਲਮ। ਤੇ ਇਦੂੰ ਅੱਗੇ ਜਿੱਥੇ ਅਸੀਂ ਜਾਵਾਂਗੇ, ਉੱਥੋਂ ਨਿਕਲਦਾ
ਕਹਿੰਦੇ ਆ ਜੀ ਜਿਹਲਮ ਦਰਿਆ, ਇੱਥੋਂ ਸ਼ੁਰੂ ਹੁੰਦਾ ਜਿਹਲਮ ਦਰਿਆ,
ਇੱਕ ਹੋਰ ਦਰਿਆ ਨਿਕਲਦਾ, ਉਹ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ।
ਇੱਥੋਂ ਸ਼ੁਰੂਆਤ ਹੁੰਦੀ ਹੈ।
ਬਣੇ ਰਹੋ ਐਂਡ ਤੱਕ। ਹਾਂਜੀ, ਹੁਣ ਅਸੀਂ Verinag ਤੋਂ ਨਿਕਲ ਗਏ ਹਾਂ। ਹੁਣ ਅਸੀਂ ਚੱਲੇ ਹਾਂ ਨਵੀਂ ਡੈਸਟੀਨੇਸ਼ਨ 'ਤੇ, ਜਿਹੜੀ ਹੈ ਜਿਹਦਾ ਨਾਂ ਹੈ ਇੱਛਾ ਵੱਲ। ਅਤੇ ਉੱਥੇ ਵੀ Muggal Garden ਬਣਿਆ, ਉੱਥੋਂ ਵੀ ਇੱਕ ਸੋਮਾ ਨਿਕਲਦਾ, ਇੱਕ ਦਰਿਆ ਨਿਕਲਦਾ, ਉਹ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਉਹ ਵੀ ਜਗ੍ਹਾ। ਇਹ ਜਗ੍ਹਾ ਸੀ ਜਿਹੜੀ ਬਹੁਤ ਹੀ ਸੁੰਦਰ ਸੀਗੀ, ਉਹਦਾ ਨਜ਼ਾਰਾ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਵੀ ਉਹ ਕਿੱਦਾਂ ਦੀ ਹੈ। ਦੇਖੋ ਅਤੇ ਬਣੇ ਰਹੋ ਨਾਲ ਅਤੇ ਕਰੋ ਇੰਜੋਏ।